ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਹੈ ਉਹਨਾਂ ਵੀਰਾਂ ਲਈ ਹੈ ਜੋ ਕਹਿੰਦੇ ਹਨ ਕਿ ਸਾਡਾ ਕੋਈ ਵੀ ਕੰਮ ਰਾਸ ਨਹੀਂ ਆਉਂਦਾ ਹੈ। ਅਸੀਂ ਵੱਡੇ ਤੋਂ ਵੱਡੇ ਮੰਤਰ ਪੜ੍ਹ ਕੇ ਵੀ ਦੇਖ ਲਏ, ਕਲਮੇ ਪੜ੍ਹ ਕੇ ਵੀ ਵੇਖ ਲਏ, ਪਰ ਫਿਰ ਵੀ ਸਾਡਾ ਕਿਤੋਂ ਕੋਈ ਕੰਮ ਰਾਸ ਨਹੀਂ ਆਇਆ, ਸਾਡਾ ਕੋਈ ਬਿਜ਼ਨਸ ਨਹੀਂ ਚੱਲਿਆ, ਘਰ ਦੇ ਵਿੱਚੋਂ ਕੋਈ ਸਾਡੀ ਗਰੀਬੀ ਨਹੀਂ ਗਈ ਹੈ। ਅਸੀਂ ਲੱਖ ਕੋਸ਼ਿਸ਼ ਕਰ ਲਈ, ਅਸੀਂ ਸਭ ਕੁਛ ਕਰਕੇ ਵੇਖ ਲਿਆ, ਤੰਤਰ ਮੰਤਰ ਉਪਾਅ ਵੀ ਕਰਕੇ ਵੇਖ ਲਏ, ਫਿਰ ਵੀ ਕੁਛ ਨਹੀਂ ਸਾਡਾ ਬਣਿਆ। ਇਹ ਉਹਨਾਂ ਵੀਰਾਂ ਲਈ ਹੈ। ਇਹ ਬਹੁਤ ਹੀ ਤਕੜਾ ਅਤੇ ਪਾਵਰਫੁੱਲ ਮੰਤਰ ਹੈ ਉਹਨਾਂ ਭਗਤਾਂ ਲਈ ਜੋ ਕਿ ਇਸ ਮੁਸੀਬਤ ਵਿੱਚ ਫਸੇ ਹੋਏ ਹਨ, ਉਹਨਾਂ ਦਾ ਕੋਈ ਰਾਹ ਨਹੀਂ ਬਣ ਰਿਹਾ, ਜੋ ਕਰਜ਼ੇ ਥੱਲੇ ਆ ਗਏ ਹਨ, ਕਰਜ਼ਾ ਉਤਰਨ ਦਾ ਨਾਮ ਨਹੀਂ ਲੈ ਰਿਹਾ, ਉਤਰਨ ਦੀ ਬਜਾਏ ਚੜ੍ਹਨ ਲੱਗ ਗਿਆ ਹੈ, ਉਸ ਦਾ ਕੋਈ ਹੱਲ ਨਹੀਂ ਹੋ ਰਿਹਾ। ਲੋਕ ਉਸਦੇ ਘਰ ਦੇ ਵਿੱਚ ਗੇੜੇ ਮਾਰਦੇ ਹਨ, ਉਹ ਬਹੁਤ ਪਰੇਸ਼ਾਨ ਹੈ ਅਤੇ ਉਸ ਦਾ ਕੋਈ ਕਾਰੋਬਾਰ ਵੀ ਨਹੀਂ ਚੱਲਦਾ, ਜਾਂ ਉਸ ਦਾ ਘਰੇ ਕੋਈ ਮਾਲ ਪਸ਼ੂ ਦਾ ਕੰਮ ਹੈ, ਜਾਂ ਖੇਤੀਬਾੜੀ ਕਰਦੇ ਹੋ, ਜਾਂ ਤੁਹਾਡੀ ਕੋਈ ਦੁਕਾਨਦਾਰੀ ਹੈ, ਕਿਸੇ ਤਰ੍ਹਾਂ ਦਾ ਵੀ ਤੁਹਾਡਾ ਕੋਈ ਕੰਮ ਹੈ ਉਹ ਨਹੀਂ ਬਣ ਰਿਹਾ ਅਤੇ ਘਰ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਹੈ ਅਤੇ ਪੈਸਾ ਲੱਗੀ ਜਾ ਰਿਹਾ ਹੈ, ਆਉਣ ਦੀ ਬਜਾਏ ਦੁੱਗਣਾ ਤਿੱਗਣਾ ਖਰਚ ਹੋ ਰਿਹਾ ਹੈ। ਬੱਚੇ ਸਕੂਲ ਨਹੀਂ ਜਾ ਰਹੇ ਜਾਂ ਬੱਚੇ ਕੋਈ ਕੰਮ ਨਹੀਂ ਕਰ ਰਹੇ, ਉਹਨਾਂ ਵੀਰਾਂ ਲਈ ਇਹ ਬਹੁਤ ਹੀ ਤਕੜਾ ਅਸੀਂ ਇੱਕ ਵਜ਼ੀਫਾ ਲੈ ਕੇ ਆਏ ਹਾਂ, ਜੋ ਕਿ Noori wazifa ਹੈ। ਉਸ ਅੱਲਾਹ ਪਾਕ ਦਾ ਨਾਮ ਹੈ। ਜੋ ਵੀ ਉਸ ਨੂੰ ਕੋਈ ਯਕੀਨ ਨਾਲ ਪੜ੍ਹੇਗਾ ਤਾਂ ਉਸ ਦਾ ਹਰ ਕੰਮ ਰੁਕਿਆ ਹੋਇਆ ਜ਼ਰੂਰ ਬਣ ਜਾਵੇਗਾ। ਬਸ ਸ਼ਰਧਾ ਭਾਵਨਾ ਨਾਲ, ਯਕੀਨ ਨਾਲ ਪੜ੍ਹਨਾ ਹੈ। ਜੋ ਵੀ ਪੜ੍ਹੇਗਾ ਸੱਚੇ ਮਨ ਨਾਲ ਰੱਬ ਨੂੰ ਯਾਦ ਕਰਕੇ ਪੜ੍ਹੇ, ਰੱਬ ਦਾ ਪਾਕ ਨਾਮ ਹੈ। ਜੋ ਇਸ ਨੂੰ ਪੜ੍ਹੇਗਾ ਇਸ ਦੀ ਫਜ਼ਲੀਅਤ ਬਹੁਤ ਜ਼ਿਆਦਾ ਹੈ, ਉਸ ਦੇ ਅਸੀਂ ਬਿਆਨ ਨਹੀਂ ਕਰ ਸਕਦੇ ਕਿ ਕਿੰਨੀ ਜ਼ਿਆਦਾ ਹੈ। ਜੋ ਵੀ ਉਸ ਨੂੰ ਪੜ੍ਹਦਾ ਹੈ ਤਾਂ ਉਸ ਦਾ ਫਲ ਉਸ ਨੂੰ ਜ਼ਰੂਰ ਮਿਲਦਾ ਹੈ, ਕਿਉਂਕਿ ਰੱਬ ਦਾ ਨਾਮ ਲਿਆ ਹੋਇਆ ਵਿਅਰਥਾ ਨਹੀਂ ਜਾਂਦਾ। ਇਸ ਲਈ ਜਿਸ ਕੰਮ ਦੀ ਖਾਤਰ ਵੀ ਪੜ੍ਹੋਗੇ, ਜਿਸ ਕੰਮ ਨੂੰ ਧਾਰ ਕੇ ਪੜ੍ਹੋਗੇ, ਉਸ ਦਾ ਕੰਮ ਜ਼ਰੂਰ ਹੀ ਉਹ ਪੂਰਾ ਹੋਵੇਗਾ। ਇਹ ਜੋ ਵਜ਼ੀਫਾ ਹੈ ਇਹ ਤੁਸੀਂ 41 ਦਿਨ ਪੜ੍ਹਨਾ ਹੈ। ਜੋ ਵੀ ਤੁਹਾਡਾ ਕੰਮ ਹੈ ਉਹ ਆਪਣੇ ਮਨ ਦੇ ਵਿੱਚ ਰੱਖੋ, ਮਨ ਦੇ ਵਿੱਚ ਧਾਰ ਕੇ ਸੱਚੇ ਮਨ ਨਾਲ ਨਹਾ ਧੋ ਕੇ ਪਾਕ ਸਾਫ਼ ਹੋ ਕੇ ਬੈਠ ਜਾਓ। ਪੱਛਮ ਵੱਲ ਮੂੰਹ ਕਰਕੇ ਕੁੜਤਾ ਪਜਾਮਾ ਪਾ ਕੇ ਬੈਠਣਾ ਹੈ ਚਿੱਟੇ ਰੰਗ ਦਾ, ਅਤੇ ਆਸਣ ਲਾ ਕੇ ਬੈਠੋ, ਕੋਲੇ ਖੁਸ਼ਬੂ ਧੂਪ ਬੱਤੀ ਵਗੈਰਾ ਲਾ ਕੇ ਬੈਠੋ ਅਤੇ ਬਸ ਰੱਬ ਨੂੰ ਯਾਦ ਕਰਕੇ ਬੈਠੋ ਸੱਚੇ ਦਿਲ ਨਾਲ। ਫਿਰ ਉਸ ਵਜ਼ੀਫੇ ਨੂੰ ਤੁਸੀਂ ਪੜ੍ਹਨਾ ਹੈ, ਜੋ ਕਿ 1100 ਵਾਰ ਪੜ੍ਹਨਾ ਹੈ। ਬਹੁਤ ਹੀ ਤਕੜਾ ਅਤੇ ਪਾਵਰਫੁੱਲ ਹੈ। ਤੁਹਾਡਾ ਕਿੱਡਾ ਵੱਡਾ ਹੀ ਕੰਮ ਅੜਿਆ ਪਿਆ ਹੋਵੇ, ਜੋ ਅਜੇ ਤੱਕ ਨਹੀਂ ਹੋਇਆ ਉਹ ਵੀ ਹੋ ਜਾਵੇਗਾ। ਘਰ ਦੀ ਕਿੱਡੀ ਹੀ ਵੱਡੀ ਮੁਸੀਬਤ ਹੋਵੇ।
ਹੁਣ ਅਸੀਂ ਤੁਹਾਨੂੰ ਉਹ ਵਜ਼ੀਫਾ ਪੜ੍ਹ ਕੇ ਸੁਣਾਉਂਦੇ ਹਾਂ ਤੇ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਵੀ ਉਹ ਲਿਖਿਆ ਹੋਇਆ ਤੁਹਾਨੂੰ ਦਿਖਾਈ ਦੇ ਜਾਵੇਗਾ। ਉਹ ਵਜ਼ੀਫਾ ਹੈ ਯਾ ਲਤੀਫੋ ਯਾ ਫੱਤਾਹੂ। ਇਹ ਦੋ ਅਲਫਾਜ਼ ਹਨ, ਯਾ ਲਤੀਫੋ ਯਾ ਫੱਤਾਹੂ, ਇਹੀ ਪੜ੍ਹਨੇ ਹਨ। ਇਹ ਦੋਨੇ ਮਿਲਾ ਕੇ ਇਕੱਠੇ ਪੜ੍ਹਨੇ ਹਨ, ਯਾ ਲਤੀਫੋ ਯਾ ਫੱਤਾਹੂ, ਯਾ ਲਤੀਫੋ ਯਾ ਫੱਤਾਹੂ, ਯਾ ਲਤੀਫੋ ਯਾ ਫੱਤਾਹੂ। ਇਸ ਤਰ੍ਹਾਂ ਪੜ੍ਹਨਾ ਹੈ। ਦੋਨੇ ਇੱਕ ਵਾਰੀ ਮਿਲਾਉਂਗੇ ਦੋਨੇ ਸ਼ਬਦਾਂ ਨੂੰ ਤਾਂ ਇੱਕ ਵਾਰ ਹੋ ਜਾਵੇਗਾ। ਇੱਕ ਮਾਲਾ ਲੈ ਲੈਣੀ ਹੈ, ਉਸ ਉੱਪਰ 1100 ਵਾਰ ਪੜ੍ਹਨਾ ਹੈ। ਕੋਲੇ ਖੁਸ਼ਬੂ ਜ਼ਰੂਰ ਲਾਉਣੀ ਹੈ, ਆਪਣੇ ਪਿੰਡੇ ਦੇ ਕੱਪੜਿਆਂ 'ਤੇ ਵੀ ਖੁਸ਼ਬੂ ਲਾ ਕੇ ਬੈਠਣਾ ਹੈ। ਤਾਂ ਇਸ ਨੂੰ 1100 ਵਾਰ ਪੜ੍ਹਨਾ ਹੈ। ਤਕਰੀਬਨ ਤੁਸੀਂ ਇਸ ਵਜ਼ੀਫੇ ਨੂੰ ਘੰਟਾ ਇੱਕ ਜ਼ਰੂਰ ਦਿਓ, ਕਿਉਂਕਿ ਛੋਟਾ ਵਜ਼ੀਫਾ ਹੈ, ਪੜ੍ਹਨ ਦਾ 15 ਮਿੰਟਾਂ ਵਿੱਚ ਵੀ ਪੜ੍ਹਿਆ ਜਾਵੇਗਾ, ਪਰ ਤੁਸੀਂ ਇੱਕ ਘੰਟੇ ਦਾ ਸਮਾਂ ਜ਼ਰੂਰ ਦੇਣਾ ਹੈ। ਰਾਤ ਨੂੰ 8 ਵਜੇ ਤੋਂ ਬਾਅਦ ਵਿੱਚ ਜਦੋਂ ਘਰ ਦੇ ਸਾਰੇ ਮੈਂਬਰ ਸੌਂ ਜਾਣ ਤਾਂ ਤੁਸੀਂ ਇਸ ਨੂੰ ਪੜ੍ਹਨਾ ਹੈ। ਜਿਸ ਕੰਮ ਦੀ ਖਾਤਰ ਪੜ੍ਹੋਗੇ ਤਾਂ ਤੁਹਾਡਾ ਉਹ ਕੰਮ ਜ਼ਰੂਰ ਪੂਰਾ ਹੋਵੇਗਾ, ਕਿਉਂਕਿ ਇੱਕ ਰੱਬੀ ਨਾਮ ਹੈ, ਨੂਰੀ ਇਲਮ ਹੈ, Noori wazifa ਹੈ। ਜੋ ਵੀ ਇਸ ਨੂੰ ਪੜ੍ਹੇਗਾ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਜੋ ਵੀ ਚਾਹੇ ਇਸ ਨੂੰ ਪੜ੍ਹ ਸਕਦਾ ਹੈ। ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਬੈਲ ਆਈਕਨ ਦਾ ਬਟਨ ਦਬਾ ਲਵੋ, ਕਿਉਂਕਿ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੇ ਕਲਮੇ, ਮੰਤਰ, ਜਾਪ, ਵਜ਼ੀਫੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਲੋਕਾਂ ਦੇ ਭਲੇ ਦੀ ਖਾਤਰ ਅਸੀਂ ਇਹ ਵਜ਼ੀਫੇ ਪਾਉਂਦੇ ਹਾਂ ਕਿ ਤਾਂ ਕਿ ਤੁਸੀਂ ਆਪਣੀਆਂ ਪਰੇਸ਼ਾਨੀਆਂ ਦਾ ਖੁਦ ਹੱਲ ਆਪਣੇ ਹੱਥਾਂ ਨਾਲ ਰਾਹੀਂ ਕਰੋ, ਆਪ ਕਰੋ, ਖੁਦ 'ਤੇ ਯਕੀਨ ਰੱਖ ਕੇ ਕਰੋ, ਤਾਂ ਕਿ ਤੁਹਾਨੂੰ ਕਿਸੇ ਹੋਰ ਪਾਸੇ ਜਾਣ ਦੀ ਲੋੜ ਨਾ ਪਵੇ, ਤੁਸੀਂ ਲੋਕਾਂ ਕੋਲੇ ਪੈਸਾ ਨਾ ਬਰਬਾਦ ਕਰੋ। ਅਤੇ ਹੁਣ ਸਾਨੂੰ ਦੇਵੋ ਇਜਾਜ਼ਤ।